ਨਾਮ ਜੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਭਾਜੀ, ਮੇਰਾ ਨਾਮ ਮਧੁਰ ਅਗਰਵਾਲ ਹੈ, ਮੇਰੀ ਦੁਕਾਨ ਗੋਲਡਨ ਐਵਨਿਊ ਹੈ ਤੇ ਅਸ਼ਵਨੀ ਮਹਾਜਨ ਮੇਰਾ ਬਿਲਕੁਲ ਗੁਆਂਢੀ ਹੈ, ਸਾਡੇ ਸਾਹਮਣੇ ਮੱਥਾ ਪੈਂਦਾ ਵਾ। ਜਦੋਂ ਮੈਨੂੰ ਪਤਾ ਚੱਲਿਆ ਕਿ ਇਹਨਾਂ ਨਾਲ ਠੱਗੀ ਹੋਈ ਹੈ ਤੇ ਮੈਂ ਬਿਲਕੁਲ ਮੇਰੇ ਕੋਲ ਰਿਹਾ ਨਹੀਂ ਗਿਆ, ਕਿਉਂਕਿ ਇਹਨਾਂ ਨੇ ਠੱਗੀ ਸਿਰਫ ਇਹਨਾਂ ਨਾਲ ਨਹੀਂ ਕੀਤੀ, ਸਾਡੇ ਵਪਾਰਿਕ ਰਿਲੇਸ਼ਨ ਦੇ ਵਿੱਚ ਵੀ ਇਹਨਾਂ ਨੇ ਕਈ ਬੰਦਿਆਂ ਨਾਲ ਠੱਗੀ ਕੀਤੀ ਹੈ।
ਕਾਹਦਾ ਵਪਾਰ ਤੁਹਾਡਾ?
ਮੇਰਾ ਸੈਨੇਟਰੀ ਦਾ ਹੋਲਸੇਲ ਦਾ ਕੰਮ ਹੈ ਜੀ ਤੇ ਅਸ਼ਵਨੀ ਮਹਾਜਨ ਦਾ ਵੀ ਪੁਰਾਣਾ ਕੰਮ ਜਿਹੜਾ ਹੈਗਾ ਸੈਨੇਟਰੀ ਦਾ, ਉਹਦੇ ਮੁੰਡੇ ਨੇ ਆਰਕੀਟੈਕਟ ਦਾ ਕੰਮ ਸ਼ੁਰੂ ਕੀਤਾ ਵਾ। ਜਦੋਂ ਮੈਂ ਨਵਾਂ ਨਵਾਂ ਇੱਥੇ ਆਇਆ ਸੀਗਾ, ਇਹਨੇ ਇੱਕੋ ਹੀ ਫੀਲਡ ਹੋਣ ਕਰਕੇ ਮੇਰੇ ਕੋਲ ਮਾਲ ਚੁੱਕਣਾ ਸ਼ੁਰੂ ਕਰ ਦਿੱਤਾ। ਸੀਟਾਂ ਵਾਸ਼ ਬੇਸਿਨਾਂ ਦਾ ਸਾਡਾ ਕੰਮ ਹੈਗਾ ਵਾ ਤੇ ਗੁਆਂਢ ਮੱਥਾ ਹੋਣ ਕਰਕੇ ਆਪਾਂ ਵੀ ਨਹੀਂ ਇੰਨਾ ਧਿਆਨ ਦਿੱਤਾ, ਰੋਜ਼ ਮਾਲ ਲੈ ਕੇ ਜਾਈ ਜਾਂਦਾ ਸੀਗਾ। ਵਿੱਚੋਂ ਇਹਨੇ ਇੱਕ ਦੋ ਵਾਰੀ ਸਾਨੂੰ ਪੈਸੇ ਦਿੱਤੇ ਵੀ, ਬਾਅਦ ਚੋਂ ਇਹਨੇ ਕਹਿ ਤਾ ਜੀ ਪੈਸੇ ਦੇਣ ਤੋਂ ਬਾਅਦ, ਦੋ ਵਾਰੀ ਦੇਣ ਤੋਂ ਬਾਅਦ ਕਿ ਹੋਰ ਤੇ ਮਾਲ ਹੀ ਨਹੀਂ ਆਇਆ ਸਾਨੂੰ। ਚਲੋ ਸਾਡੇ ਕੋਲ ਸਬੂਤ ਕੋਈ ਨਹੀਂ ਗਏ, ਆਪਾਂ ਕੋਈ ਗੱਲ ਹੀ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਇਹੋ ਜਿਹੇ ਇੱਕ ਬੰਦੇ ਨੇ ਕਿਹਾ, ਕਈ ਬੰਦੇ ਹੈਗੇ ਜਿਨ੍ਹਾਂ ਨੇ ਇਹਦੇ ਵੱਲ ਪੈਸੇ ਛੱਡੇ ਆ। ਹੁਣ ਸਾਡੇ ਬੰਦਿਆਂ ਨੂੰ ਇਹ ਫੋਨ ਕਰ ਕਰਕੇ ਬਰਖਲਾਉਂਦਾ ਵਾ ਕਿ ਤੁਸੀਂ ਮਾਲ ਚੋਰੀ ਕਰ ਕਰਕੇ ਸਾਨੂੰ ਦੇਵੋ। ਸਾਡੇ ਬੰਦੇ ਦੀ ਗਵਾਹੀ ਦੇਣ ਨੂੰ ਵੀ ਤਿਆਰ ਹੈਗੇ ਆ ਕਿ ਸਾਡੇ ਬੰਦਿਆਂ ਨੂੰ ਬਾਰ-ਬਾਰ ਫੋਨ ਕਰਕੇ ਕਹਿੰਦਾ ਕਿ ਮਾਲ ਅੰਦਰੋਂ ਐਂਟਰੀ ਕਰੋ ਸਾਡੇ ਗੋਦਾਮ ਚੋਂ ਤੇ ਇਹਨਾਂ ਨੂੰ ਮਾਲ ਜਿਹੜਾ ਹੈਗਾ। ਇੱਕ ਕ੍ਰਿਮੀਨਲ ਨੇਚਰ ਜਿਹੜੀ ਹੁੰਦੀ ਆ ਨਾ ਦੋਵਾਂ ਦੀ, ਇਹ ਕ੍ਰਿਮੀਨਲ ਨੇਚਰ ਦੇ ਬੰਦੇ ਹੈਗੇ ਆ।
ਤੁਸੀਂ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ?
ਨਹੀਂ, ਮੈਂ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਜੀ। ਮੈਂ ਤੇ ਦੇਖੋ ਨਾ, ਮੈਂ ਮੰਗ ਹੈ ਮੈਂ ਮੰਗ ਇਹ ਕਰਦਾ ਜੀ ਇਨਸਾਫ ਹੋਣਾ ਚਾਹੀਦਾ ਵਾ।
ਹੁਣ ਮੰਗ ਕੀ ਕਰਦੇ ਹੋ? ਇਹਨਾਂ ਨਾਲ ਬੈਠੇ ਹੋ।
ਵੇਖੋ, ਠੱਗੀਆਂ ਜ਼ਿਆਦਾ ਲੰਬੀਆਂ ਨਹੀਂ ਚੱਲਦੀਆਂ ਕਿ ਆਪਾਂ ਹਰ ਇੱਕ ਬੰਦੇ ਦੇ ਮਿਹਨਤ ਦਾ ਪੈਸਾ ਹੈਗਾ ਵਾ ਤੇ ਕੋਈ ਵੀ ਬੰਦੇ ਨੇ ਠੱਗੀਆਂ ਠੋਰੀਆਂ ਕਰਕੇ ਪੈਸਾ ਨਹੀਂ ਕਮਾਇਆ ਤੇ ਜਿਹਦੀ ਮਿਹਨਤ ਦਾ ਪੈਸਾ, ਉਹਦਾ ਮਿਹਨਤ ਦਾ ਪੈਸਾ ਮਰਨਾ ਨਹੀਂ ਚਾਹੀਦਾ। ਹਰ ਇੱਕ ਨੂੰ ਇਨਸਾਫ ਤੇ ਨਿਆਂ ਮਿਲਣਾ ਚਾਹੀਦਾ। ਮੈਂ ਪ੍ਰਸ਼ਾਸਨ ਨੂੰ ਇਹੀ ਕਹਾਂਗਾ ਕਿ ਇਹ ਜਿਹੜੇ ਸਾਡੀਆਂ ਭੈਣਾਂ ਖੜੀਆਂ ਵਾ, ਜਿਨ੍ਹਾਂ ਦੇ ਪੈਸੇ ਮਰੇ ਆ, ਤੇ ਇਹਨਾਂ ਦਾ ਇਨਸਾਫ ਦਿਵਾਇਆ ਜਾਵੇ।
ਠੀਕ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰੀਤੀ ਜੈਨ ਹੈ।
ਹਾਂਜੀ।
ਸਾਡਾ ਵੀ ਜਿੱਥੇ ਸ਼ੁਭਮ ਦਾ ਘਰ ਬਣਦਾ ਪਿਆ ਜਾਂ ਮੁਸਕਾਨ ਦਾ ਘਰ ਬਣਦਾ, ਉਹਦੇ ਲਾਗੇ ਅਸੀਂ ਵੀ ਘਰ ਪਲਾਟ ਲਿੱਤਾ ਸੀਗਾ। ਸਾਡੀ ਵੀ ਇਹਦੇ ਨਾਲ ਕੰਟਰੈਕਟ ਸੀਗਾ ਜੀ ਸਾਡਾ ਸਿਵਲ ਸਟਰਕਚਰ ਖੜਾ ਕਰਨ ਦਾ, ਠੀਕ ਹੈ। ਤੇ ਇਹਨੇ ਸਾਡਾ ਕਹਿੰਦਾ ਸੀਗਾ ਪੰਜ ਛੇ ਪੰਜ ਮਹੀਨਿਆਂ 'ਚ ਪੂਰਾ ਕਰ ਦਾਂਗਾ, ਤੁਹਾਡਾ ਘਰ ਹੋ ਜਾਏਗਾ। ਪਹਿਲਾਂ ਪਹਿਲਾਂ ਤਾਂ ਸ਼ੁਰੂ ਸ਼ੁਰੂ ਠੀਕ ਜਿਹਾ ਚੱਲਦਾ, ਵਿੱਚ ਮਤਲਬ ਤਿੰਨ ਮਹੀਨੇ ਬਾਅਦ ਸਾਨੂੰ ਪੈਸੇ, ਅਸੀਂ ਪੈਸੇ ਸਾਰੇ ਦੇ ਚੁੱਕੇ ਸੀਗੇ ਤੇ ਅਸੀਂ ਬਹੁਤ ਮਤਲਬ ਫਸ ਗਏ ਤੇ ਅਸੀਂ ਤੇ ਸਾਨੂੰ ਨੁਕਸਾਨ ਬੜਾ ਹੋ ਰਿਹਾ ਸੀ। ਅਸੀਂ ਪਤਾ ਨਹੀਂ ਕਿਸੇ ਤਰੀਕੇ ਨਾਲ ਵੀ ਇਹ ਤੋਂ ਫਿਰ ਇੰਨੇ ਸਾਡਾ ਕੰਮ ਮਤਲਬ ਸਤੰਬਰ ਦੀ ਕੋਠੀ ਸ਼ੁਰੂ ਹੋਈ ਕੀਤੀ ਸੀਗੀ ਤੇ ਇਹਨੇ ਅੱਗ ਆ ਸਤੰਬਰ ਦੋ ਹਜ਼ਾਰ ਪੱਚੀ ਚੌਵੀ ਚ ਸ਼ੁਰੂ ਕੀਤਾ, ਪੱਚੀ ਵਜੇ ਮਤਲਬ ਕਰ ਦਿੱਤੀ, ਐਂਡ ਚ ਇਹਨੇ ਸ- ਕੰਮ ਛੱਡ ਦਿੱਤਾ ਸਾਰਾ ਸਾਡਾ। ਇੰਨਾ ਕੰਮ ਰੋਕਿਆ। ਕਦੀ ਕਹਿੰਦਾ ਬਾਹਰ ਮਜ਼ਦੂਰਾਂ ਨੂੰ ਕਹਿੰਦੇ ਪੈਸੇ ਨਹੀਂ ਦਿੰਦਾ ਸੀ ਲੇਬਰ ਨੂੰ, ਠੀਕ ਹੈ। ਲੇਬਰ ਕਹਿੰਦੇ ਸੀ ਅਸੀਂ ਤਾਂ ਨਹੀਂ ਕੰਮ ਕਰਦੇ, ਸਾਨੂੰ ਪੈਸੇ ਨਹੀਂ ਦਿੰਦਾ। ਕਦੀ ਮੌਸਮ ਦਾ ਬਹਾਨਾ ਮਾਰ ਦਿੰਦਾ ਸੀ ਜੀ ਬਾਰਿਸ਼ ਬਹੁਤ ਹੈ। ਪਲਸਤਰ ਇੰਨਾ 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 ਖਰਾਬ ਪਲਸਤਰ ਹੱਥਾਂ ਦੇ ਵਿੱਚ ਚੜਦਾ ਹੈਗਾ, ਸਾਰਾ ਰੇਤੇ ਦਾ ਪਲਸਤਰ।
ਨਹੀਂ, ਹੁਣ ਤੁਹਾਡਾ ਇੱਕ ਮਕਾਨ ਦਾ ਕੰਮ ਕੀਤਾ ਜਾਂ ਨਹੀਂ ਕੀਤਾ ਤੇ
ਅਸੀਂ ਫਿਰ ਬਾਅਦ ਚੋਂ ਨਹੀਂ ਕੀਤਾ ਜੀ, ਸਾਡਾ ਕੰਪਲੀਟ ਨਹੀਂ ਕੀਤਾ, ਅਸੀਂ ਬਾਅਦ ਚੋਂ ਆਪੇ ਹੀ ਪੂਰਾ ਕਰਾਇਆ।
ਕਿਸ ਤਰ੍ਹਾਂ ਸੰਪਰਕ ਹੋਇਆ ਤੁਹਾਡਾ ਇਹਨਾਂ ਨਾਲ?
ਤੁਹਾਡੀ ਵੀ ਠੱਗੀ ਲੱਗੀ?
ਸੰਪਰਕ ਕਿਸ ਤਰ੍ਹਾਂ ਹੋਇਆ ਜੀ ਤੁਹਾਡਾ?
ਸੰਪਰਕ ਦਾ ਬਸ ਜਿਵੇਂ ਇਹ ਕਿਸੇ ਵੇਲੇ ਉੱਥੇ ਆਪਣੀ ਕੋਠੀ ਚੱਕਰ ਲਗਾਉਣਾ ਹੈ ਤੇ ਮੈਂ ਹੁਣ ਅਸੀਂ ਜਦੋਂ ਆਪ ਹੀ ਉੱਥੇ ਮਤਲਬ ਖੜ ਕੇ ਕੰਮ ਕਰਾਉਣ ਲੱਗੇ ਤੇ ਮਤਲਬ ਵਿੱਚ ਗੁਜ਼ਰਦੇ ਮਤਲਬ ਉੱਥੇ ਜਿਵੇਂ ਆਪਾਂ ਟਹਿ ਮਤਲਬ ਅ, ਇੱਕ ਦਿਨ ਇਹਨਾਂ ਦੀ ਕੋਠੀ 'ਚ ਮੈਂ ਥੋੜ੍ਹਾ ਜਿਹਾ ਦੇਖਣ 'ਚ ਵੀ ਕੋਈ ਆਪਾਂ ਮਿਕਸ ਸੇਮ ਨਾ ਬਣਾ ਲਈਏ ਕੁਛ, ਠੀਕ ਹੈ, ਵੀ ਅਲੱਗ-ਅਲੱਗ ਲੱਗੇ ਵੀ ਅਲੱਗ ਕੋਠੀ। ਤੇ ਮੈਂ ਤਾਂ ਮਤਲਬ ਇੱਕ ਚੱਕਰ ਤੇ ਬਾਈ ਚਾਂਸ ਮੈਂ ਇਹਨਾਂ ਨੂੰ ਪਹਿਚਾਣਦੀ ਨਹੀਂ ਸੀਗੀ। ਬਾਈ ਚਾਂਸ ਇਹ ਕਹਿੰਦੇ, ਮੈਂ ਪੁੱਛ ਲਿਆ ਜੀ ਤੁਸੀਂ ਕੌਣ? ਤੇ ਕਹਿੰਦੇ ਜੀ ਮੈਂ ਵਾਂ। ਮੈਂ ਕਿਹਾ ਜੀ ਤੁਹਾਡਾ ਕੰਮ, ਕਹਿੰਦੇ, ਮੈਂ ਕਿਹਾ ਬੜਾ ਸਲੋ ਹੋ ਰਿਹਾ ਵੀ ਕੀ ਕਰਕੇ ਹੈਗਾ ਵਾ। ਕਹਿੰਦੇ ਜੀ ਬਹੁਤ ਤੰਗ ਕੀਤਾ ਹੋਇਆ। ਫਿਰ ਇਹਨਾਂ ਨੇ ਆਪਣੀ ਸਾਰੀ ਗੱਲ ਦੱਸਿਆ।
ਮੈਮ, ਤੁਸੀਂ ਫਿਰ ਤੁਹਾਡੇ ਨਾਲ ਵੀ ਠੱਗੀ ਹੋਈ ਹੈ, ਤੁਸੀਂ ਇਹਦੀ ਕੰਪਲੇਂਟ ਕੀਤੀ ਹੈ?
ਸਾਡਾ ਵੀ ਅਸੀਂ ਫਿਰ ਕੰਪਲੇਂਟ ਜੀ ਕੁਛ ਨਹੀਂ ਕੀਤੀ ਅਸੀਂ, ਸਿੱਧੀ ਜੀ ਗੱਲ।
ਤੇ ਫਿਰ ਅੱਜ ਇੱਥੇ ਬੈਠੇ ਹੋ ਤੁਸੀਂ?
ਅਸੀਂ ਫਿਰ ਜਦੋਂ ਇਹਨਾਂ ਦੀ ਬਸ ਜਦੋਂ ਇਹਨਾਂ ਨਾਲ ਵੀ ਹੋ ਰਿਹਾ, ਮੈਂ ਕਿਹਾ ਵੀ ਇਹਨੇ ਤਾਂ ਕੰਮ ਹੀ ਇਹੀ ਬਣਾ ਲਿਆ ਹੈਗਾ ਵਾ ਲੋਕਾਂ ਤੋਂ। ਮਤਲਬ ਸਾਡਾ ਅਸੀਂ ਅਠੱਤੀ ਲੱਖ ਰੁਪਏ, ਤੇਤੀ ਲੱਖ ਤੇ ਕੰਟਰੈਕਟ ਸੀਗਾ, ਅਲੱਗ-ਅਲੱਗ ਚੀਜ਼ਾਂ ਦੇ ਵੀ ਇਹਦੇ ਇੰਨੇ ਲੱਗੂਗੇ, ਇਹਦੇ ਇੰਨੇ ਪੈਸੇ ਲੱਗੂਗੇ, ਠੀਕ ਹੈ, ਕਰਕੇ ਸਾਡੇ ਤੋਂ ਪੈਸੇ ਸਾਰੇ, ਕੰਮ ਤਾਂ ਵੀ ਨਹੀਂ ਕਰਾ ਕੇ ਦਿੱਤਾ ਇਹਨੇ ਸਾਨੂੰ।
ਤੇ ਤੁਸੀਂ ਅੱਜ ਇਹਨਾਂ ਦੇ ਸਮਰਥਨ ਦੇ ਵਿੱਚ ਆਏ ਹੋ ਜੀ?
ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਸਮਰਥਨ 'ਚ ਹੀ ਆਏ ਆ।
ਠੀਕ ਹੈ।
ਤੇ ਕਦੋਂ ਤੱਕ ਬੈਠੇ ਰਹੋਗੇ ਤੁਸੀਂ?
ਹੁਣ ਤੁਸੀਂ ਵੀ ਆਪਣੀ ਕਾਰਵਾਈ ਕਰਾਉਣਾ ਚਾਹੁੰਦੇ ਹੋ ਜੋ ਤੁਹਾਡੇ ਨਾਲ ਠੱਗੀ ਹੋਈ ਹੈ?
ਜਦ ਤੱਕ ਇਹ ਇਹਨੇ ਬੈਠੇ ਰਹਿਣਗੇ, ਤਦ ਤੱਕ ਇਹਨਾਂ ਦੀ ਸਪੋਰਟ ਅਸੀਂ ਕਰਾਂਗੇ।
ਠੀਕ।
ਕੰਪਲੇਂਟ ਫਾਈਲ ਕਰੋਗੇ ਜਿਹੜੇ ਤੁਹਾਡੇ ਨਾਲ ਠੱਗੀ ਹੋਈ ਉਹਨਾਂ?
ਦੇਖੋ ਜੀ, ਅਸੀਂ ਹੁਣ ਮਤਲਬ ਅਸੀਂ ਇੰਨਾ ਹੁਣ ਅ, ਜਦੋਂ ਅਸੀਂ ਤਾਂ ਨਹੀਂ ਪਏ ਕਿ ਜੇ ਜਾਣਾ ਹੁੰਦਾ ਤੇ ਪਹਿਲਾਂ ਹੀ ਚੱਲ ਜਾਂਦੇ। ਤੇ ਅਸੀਂ ਥੋੜਾ ਜਿਹਾ, ਕਿਉਂਕਿ ਸਾਡਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਨਹੀਂ ਸੀ, ਅਸੀਂ ਬਾਹਰੋਂ ਦੇ ਮਤਲਬ ਬੰਦੇ ਹੈਗੇ ਆ, ਤੇ ਅਸੀਂ ਤਾਂ ਜ਼ਿਆਦਾ ਅਸੀਂ ਨਹੀਂ ਕੀਤਾ ਇੰਨਾ ਕਿਸੇ ਨੂੰ।
ਮੈਂ ਅ, ਤਾਨਿਸ਼ ਮਹਾਜਨ, ਇਹ ਆਰਕੀਟੈਕਟ ਹੈ, ਇਹਦਾ ਬੋਰਡ ਲੱਗਾ ਇੱਥੇ। ਇਹਦੇ ਤੋਂ ਆਪਾਂ ਠੇਕਾ ਕਰਵਾਇਆ ਸੀਗਾ ਕੰਸਟਰਕਸ਼ਨ ਤੇ ਇੰਟੀਰੀਅਰ ਦਾ, ਤੇ ਇਹਨੇ ਸਾਡਾ ਕੰਮ ਦੋ ਸਾਲ ਤੋਂ ਉੱਪਰ ਹੋ ਚੁੱਕਾ, ਕੰਮ ਨਹੀਂ ਪੂਰਾ ਕੀਤਾ, ਜੋ ਕਿ ਇਹਨੇ ਵਾਅਦਾ ਕੀਤਾ ਸੀਗਾ ਕਿ ਸਾਨੂੰ ਬਾਰਾਂ ਤੋਂ ਚੌਦਾਂ ਮਹੀਨਿਆਂ ਦੇ ਵਿੱਚ ਕਰਕੇ ਦੇਵੇਗਾ, ਪਰ ਪੂਰੀ ਪੇਮੈਂਟ ਜਾਣ ਦੇ ਬਾਵਜੂਦ ਵੀ ਤੇ ਦੋ ਸਾਲ ਦਾ ਟਾਈਮ ਲੰਘਣ ਦੇ ਬਾਵਜੂਦ ਵੀ ਇਹਨੇ ਸਾਡਾ ਕੰਮ ਨਹੀਂ ਕਰਕੇ ਦਿੱਤਾ। ਉਹ ਤੋਂ ਸਾਡੇ ਪ੍ਰਾਪਰਟੀ ਤੇ ਕਬਜ਼ਾ ਵੀ ਕੀਤਾ, ਤੇ ਇਸ ਤੋਂ ਇਲਾਵਾ ਵੀ ਇਹਨੇ ਸਾਨੂੰ ਧਮਕੀਆਂ ਵੀ ਦਿੱਤੀਆਂ, ਸਾਨੂੰ ਜਾਨੋਂ ਮਾਰਨ ਦੀਆਂ, ਸਾਨੂੰ ਚੱਕਣ ਦੀਆਂ, ਮੇਰੀ ਫੈਮਿਲੀ ਨੂੰ ਹਾਰਮ ਪਹੁੰਚਾਉਣ ਦੀ, ਮੈਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਨ ਦੀ ਸਾਰੀ ਧਮਕੀਆਂ ਦਿੱਤੀਆਂ ਨੇ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਇਨ- ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਵੀ ਇਹਨੇ ਸਾਡੇ ਤੋਂ ਵੱਧ ਪੈਸੇ ਲਏ ਨੇ, ਉਹ ਸਾਨੂੰ ਵਾਪਸ ਕੀਤਾ ਜਾਵੇ। ਸਰਕਾਰ ਤੋਂ ਮੇਰੀ ਇਹੀ ਮੰਗ ਹੈ।
ਕਿੰਨੇ ਦਾ ਠੇਕਾ ਹੋਇਆ ਹੈ ਤੁਹਾਡਾ?
ਕਿੰਨੇ ਦਾ ਠੇਕਾ ਸੀ, ਕਿੱਥੇ ਜਗ੍ਹਾ ਸੀ?
ਇਹ ਠੇਕਾ ਸੀਗਾ ਸਤਵੰਜਾ ਹਜ਼ਾਰ ਦਾ ਠੇਕਾ ਸੀਗਾ, ਸਤੱਤਰ ਲੱਖ ਦਾ, ਤੇ ਇਹਨੇ ਸਾਡੇ ਤੋਂ ਇਕਹੱਤਰ ਲੱਖ ਰੁਪਇਆ ਲਿਆ। ਸਾ- ਹਰ ਚੀਜ਼ ਦਾ ਐਕਸਟਰਾ ਐਕਸਟਰਾ ਬੋਲ ਕੇ ਇਹਨੇ ਸਾਡੇ ਤੋਂ ਪੈਸੇ ਮੰਗੇ ਤੇ ਅਸੀਂ ਦਿੰਦੇ ਵੀ ਗਏ, ਕਿਉਂਕਿ ਅਸੀਂ ਬਾਹਰ ਹਾਂਜੀ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ ਇਹਦੇ, ਆਨਲਾਈਨ ਵੀ ਹੈਗੇ, ਕੈਸ਼ ਦੇ ਵੀ ਹੈਗੇ ਆ, ਸਾਰੀ ਸਲਿੱਪਾਂ ਤੇ ਸਾਈਨ ਹੋਏ ਪਏ ਨੇ, ਬੈਂਕ ਦੇ ਵੀ ਪ੍ਰੂਫ ਹੈਗੇ, ਜੋ ਆਪਾਂ ਲੋਨ ਲਿਆ ਉਹਦੇ ਤੇ ਵੀ ਸਾਡਾ ਇੰਟਰਸਟ ਚੱਲ ਰਿਹਾ।
ਤੁਹਾਡੇ ਕੋਲ ਸਾਰੇ ਪ੍ਰੂਫ ਵਗੈਰਾ ਹੈਗੇ?
ਇਸ ਤੋਂ ਇਲਾਵਾ ਵੀ ਮੈਨੂੰ ਇਹ ਆ ਕਿ ਇਹਦੇ ਇਹਨੇ ਹੋਰ ਵੀ ਲੋਕਾਂ ਨਾਲ ਬਹੁਤ ਜ਼ਿਆਦਾ ਠੱਗੀ ਮਾਰੀ ਹੈ।
ਕਾਰਨ ਕੀ ਹੈ, ਤੁਹਾਡਾ ਕੰਮ ਕਿਉਂ ਨਹੀਂ ਪੂਰਾ ਹੋਇਆ?
ਕੰਮ ਦਾ ਕਾਰਨ ਇਹੀ ਹੈ ਕਿ ਆਪਾਂ ਬਾਹਰ ਜੋਬ ਕਰਦੇ ਹਾਂ, ਮੈਂ ਤੇ ਮੇਰਾ ਭਰਾ ਦੋਵੇਂ ਆਪਾਂ ਬਾਹਰ ਜੋਬ ਕਰਦੇ ਗੁੜਗਾਉਂ। ਅਸੀਂ ਆ ਕੇ ਬਾਰ-ਬਾਰ ਦੇਖ ਨਹੀਂ ਸਕੇ। ਅਸੀਂ ਇਹਦੇ ਤੇ ਗੁੱਡ ਫੇਥ ਨਾਲ ਇਹਦੇ ਦਾ ਭਰੋਸਾ ਕੀਤਾ ਤੇ ਇਹਨੂੰ ਪੈਸੇ ਟਾਈਮ ਟੂ ਟਾਈਮ ਦਿੰਦੇ ਰਹੇ। ਇੱਧਰ
ਇਹਨਾਂ ਦੇ ਵੱਲੋਂ ਕੀ ਕਾਰਨ ਦੱਸਿਆ ਗਿਆ ਕਿ ਕੰਮ ਕਿਉਂ ਨਹੀਂ ਪੂਰਾ ਹੋਇਆ?
ਇਹ ਇਹਨਾਂ ਵੱਲੋਂ ਕੋਈ ਕਾਰਨ ਨਹੀਂ ਗਾ, ਇਹ ਬਸ ਇਹੀ ਕਹਿੰਦੇ ਸੀ ਕਿ ਮੇਰੇ ਕੋਲ ਲੇਬਰ ਨਹੀਂ ਹੈਗੀ, ਮੇਰੇ ਕੋਲ ਸ਼ੋਰਟੇਜ ਚੱਲ ਰਹੀ ਹੈ, ਕਦੀ ਬਰਸਾਤ ਹੋ ਰਹੀ ਹੈ, ਕਦੀ ਗੁਰਪੁਰਬ ਹੈ, ਕਦੀ ਕੁਛ ਹੈ, ਕਦੀ ਛੁੱਟੀਆਂ ਨੇ, ਬਸ ਇਹੀ ਕਾਰਨ ਚੱਲਦਾ ਰਿਹਾ। ਕਦੀ ਮੇਰੇ ਕੋਲ ਮਟੀਰੀਅਲ ਮੇਰਾ ਆਉਣ ਵਾਲਾ ਹੈ, ਪਰ ਇਸੇ ਬਹਾਨੇ ਦੇ ਨਾਲ ਮਹੀਨੇ ਤੋਂ ਮਹੀਨੇ, ਦੋ ਤਿੰਨ ਚਾਰ ਮਹੀਨੇ ਹੁੰਦੇ ਹੁੰਦੇ ਦੋ ਸਾਲ ਹੋ ਗਏ ਤੇ ਕੰਮ ਪੂਰਾ ਨਹੀਂ ਹੋਇਆ।
ਹੁਣ ਇਹ ਕੀ ਕਹਿੰਦੇ ਆ?
ਹੁਣ ਤਾਂ ਇਹ ਤੇ ਸਾਡੇ ਤੇ ਕਬਜ਼ਾ ਕਰ ਲਿਆ ਵਾ ਤੇ ਧਮਕੀਆਂ ਦਿੰਦੇ ਨੇ ਤੇ ਪੈਸੇ ਮੰਗਦੇ ਨੇ ਸਾਡੇ ਤੋਂ।
ਅੱਛਾ, ਇਹਨਾਂ ਨੇ ਤੁਹਾਡੇ ਜਿਹੜਾ ਮਕਾਨ ਬਣਾ ਲਿਆ ਤੇ ਕਬਜ਼ਾ ਕੀਤਾ ਜੀ?
ਹਾਂਜੀ।
ਇਹਦੇ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਇਹਦੇ ਤੇ ਕੰਪਲੇਨ ਆਪਾਂ ਪਾ ਦਿੱਤੀ ਗਈ ਹੈ, ਪੁਲਿਸ ਕਮਿਸ਼ਨਰ ਨੂੰ ਪਾ ਦਿੱਤੀ ਗਈ ਹੈ ਤੇ ਕਬਜ਼ਾ ਸਾਡੇ ਮੇਰੇ ਭਰਾ ਹੈਗੇ, ਉਹਨਾਂ ਦੇ ਵਿੱਚ ਘਰ ਪੈਣ ਦੇ ਨਾਲ ਹੀ ਕਬਜ਼ਾ ਸਾਨੂੰ ਵਾਪਸ ਮਿਲ ਗਿਆ ਵਾ। ਪਰ ਆਪਾਂ ਫੇਰ ਵੀ ਪੁਲਿਸ ਤੇ ਕੰਪਲੇਨ ਕੀਤੀ ਗਈ ਹੈ, ਕਿਉਂਕਿ ਇਹਨਾਂ ਨੇ ਸਾਨੂੰ ਧਮਕੀਆਂ ਵੀ ਦਿੱਤੀਆਂ ਨੇ। ਸਾਨੂੰ ਉਹਦਾ ਵੀ ਡਰ ਹੈਗਾ, ਕੱਲ ਨੂੰ ਕੁਝ ਵੀ ਜੇਕਰ ਇਹਨਾਂ ਵੱਲੋਂ ਹੋਇਆ ਤੇ ਮੇਰੀ ਫੈਮਿਲੀ ਤੇ ਮੈਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ।
ਅੱਜ ਇੱਥੇ ਬੈਠਣ ਦਾ ਕਾਰਨ ਕੀ ਹੈ ਜੀ? ਜੇ ਕੰਪਲੇਂਟ ਆ ਗਈ ਤੁਹਾਡਾ ਜੇ ਮਕਾਨ ਵੀ ਵਾਪਸ ਹੋ ਗਿਆ ਤੇ ਉਹ ਤੇ ਪੁਲਿਸ ਕਾਰਵਾਈ ਹੈ, ਇੱਥੇ ਬਹਿਣ ਦਾ ਕੀ?
ਅੱਜ ਇੱਥੇ ਬੈਠਣ ਦਾ- ਹਾਂਜੀ। ਇੱਥੇ ਬੈਠਣ ਦਾ ਕਾਰਨ ਇਹ ਹੈ ਕਿ ਜਿਵੇਂ ਮੇਰੇ ਨਾਲ ਹੋਇਆ ਹੈ, ਇਸ ਤੋਂ ਇਲਾਵਾ ਹੋਰ ਵੀ ਲੋਕਾਂ ਨਾਲ ਹੋਇਆ, ਤੇ ਮੈਂ ਚਾਹੁੰਦੀ ਕੱਲ ਨੂੰ ਫਿਊਚਰ ਦੇ ਵਿੱਚ ਕਿਸੇ ਹੋਰ ਨਾਲ ਨਾ ਹੋਵੇ ਤੇ ਇਹਦਾ ਇਹਦਾ ਕੰਮ ਬੰਦ ਕੀਤਾ ਜਾਵੇ, ਕਿਉਂਕਿ ਇਹ ਸਿਰਫ ਲੋਕਾਂ ਤੋਂ ਠੱਗੀ ਮਾਰਦੇ ਨੇ, ਪੈਸੇ ਲੈਂਦੇ ਨੇ ਤੇ ਉਹਨਾਂ ਦਾ ਕੰਮ ਨਹੀਂ ਕਰਦੇ ਤੇ ਲੋਕੀ ਇਸੇ ਤਰ੍ਹਾਂ ਦੁਖੀ ਰਹਿ ਜਾਂਦੇ ਨੇ।
ਅੱਜ ਤੁਹਾਡੇ ਨਾਲ ਕੋਈ ਹੋਰ ਵੀ ਪਰਿਵਾਰ ਜੁੜਿਆ ਜੋ ਇਹਨਾਂ ਦੇ ਇਹ- ਇਸ ਠੱਗੀ ਦਾ ਕੋਈ ਸ਼ਿਕਾਰ ਹੋਇਆ?
ਕੁਛ ਨਹੀਂ ਕਰ ਪਾਉਂਦੇ। ਜ਼ਰੂਰ। ਹਾਂਜੀ, ਮੇਰੇ ਨਾਲ ਇਹ ਮੈਮ ਨੇ।
ਨਮਸਕਾਰ ਜੀ।
ਕਿਉਂ ਆਏ ਧਰਨਾ ਕਾਹਦੀ ਵੱਲੋਂ ਜੀ ਸਰ, ਇਹ ਧਰਨਾ ਪ੍ਰਦਰਸ਼ਨ ਕਾਹਦੇ ਵੱਲੋਂ ਕਰ ਰਹੇ ਜੀ?
ਇਸ ਬਾਰੇ ਮੈਨੂੰ ਨਹੀਂ ਜੀ ਕਿਸੇ ਗੱਲ ਦਾ ਪਤਾ, ਇਹ ਜਿਹੜੀ ਸੀਨੀਅਰ ਅਫਸਰਾਂ ਨੂੰ ਪਤਾ, ਸਾਡੇ ਕੋਲ ਕੋਈ ਗੱਲਬਾਤ ਨਹੀਂ।
ਤੁਸੀਂ ਮੌਕੇ ਤੇ ਪਹੁੰਚੇ ਜੇ, ਤੁਹਾਨੂੰ ਕੁਝ ਤੇ ਹਦਾਇਤਾਂ ਦਿੱਤੀਆਂ ਹੋਣਗੀਆਂ।
ਮੈਂ ਤੇ ਮੈਂ- ਮੈਂ ਤੇ ਇੱਥੇ ਇਸ ਕਰੇ ਪਹੁੰਚਾ ਵੀ ਇਸੇ ਕੋਲ ਲੜਾਈ ਝਗੜਾ ਨਾ ਹੋਵੇ, ਹੋਰ ਕੋਈ ਗੱਲ ਨਹੀਂ।
ਪਰ
ਇਹ ਜਿਹੜਾ ਧਰਨਾ ਲੱਗਾ ਇਹਨਾਂ ਨੇ ਪੀਸਫੁਲੀ ਲਾਇਆ ਹੈ?
ਪੀਸਫੁਲੀ ਹੈ, ਪੀਸਫੁਲੀ।
ਪਰ ਜਿਹੜੇ ਆਰਕੀਟੈਕਟ ਦੀਆਂ ਗੱਲ ਕਰਦੇ ਪਏ ਤੁਸੀਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੀ ਕੋਠੀ ਦੇ ਬਾਹਰ?
ਉਹਨਾਂ ਦਾ ਫੋਨ ਬੰਦ ਆ ਰਿਹਾ।
ਉਹਨਾਂ ਬੰਦ ਆ ਰਿਹਾ, ਕੋਠੀ 'ਚ ਮੌਜੂਦ ਨਹੀਂ ਗਏ?
ਨਹੀਂ ਨਹੀਂ, ਖਾਲੀ ਹੈ।
ਸਵੇਰ ਦੇ ਆਏ ਨਹੀਂ ਉਹ?
ਨਹੀਂ ਨਹੀਂ, ਖਾਲੀ ਹੈ ਕੋਠੀ।
ਧਰਨਾ ਕਿਸ ਕਰਕੇ ਲਗਾਇਆ ਗਿਆ ਨੇ, ਕੋਈ ਦੱਸਿਆ ਤੁਹਾਨੂੰ ਇਹਨਾਂ ਨੇ ਕੁਝ?
ਨਹੀਂ ਨਹੀਂ, ਕੁਛ ਨਹੀਂ ਦੱਸਿਆ ਜੀ।
ਨਹੀਂ, ਜਿੰਨਾ ਵੀ ਧਰਨਾ ਲਾਇਆ ਉਹਨਾਂ ਤੁਹਾਨੂੰ ਦੱਸਿਆ ਕੁਝ?
ਪੁੱਛਿਆ ਨਹੀਂ ਜਦੋਂ ਆ ਕੇ ਕੋਈ ਵੀ ਧਰਨਾ ਕਿਸ ਚੀਜ਼ ਦਾ ਲਗਾਇਆ ਤੁਸੀਂ?
ਨਹੀਂ, ਉਹਨਾਂ ਨੇ ਪਹਿਲਾਂ ਦੱਸਿਆ ਵੀ ਅਸੀਂ ਸਾਡੇ ਕੋਲ ਪੈਸੇ ਦਾ ਕੋਈ ਹੈਗਾ, ਉਸ ਤੋਂ ਬਾਅਦ ਕੋਈ ਗੱਲ ਜ਼ਿਆਦਾ
ਕੀ ਨਾਮ ਸੀ ਕਿ ਜਿਹਨਾਂ ਜਿਹੜਾ ਜਿਹੜੀ ਜਗ੍ਹਾ ਤੇ ਧਰਨਾ ਲਾਇਆ?
ਨਹੀਂ, ਇਸ ਬਾਰੇ ਉਹ ਕਰਨ ਦੇ।
ਇਹ ਧਰਨਾ ਕਿਹੜੀ ਜਗ੍ਹਾ ਤੇ ਲੱਗਾ?
ਆਹ ਦੇਖੋ, ਤੁਸੀਂ ਆਪ ਹੀ ਦੇਖ ਲਿਆ।
ਨਹੀਂ, ਫਿਰ ਵੀ ਦੱਸ ਦਿਓ ਨਾ।
ਰੋਡ ਵੱਜਦਾ?
ਰੋਡ ਕਿਹੜਾ ਲੱਗਦਾ?
ਮੌਕੇ ਦਾ ਦੇ।
ਅਫਸਰ ਜੀ, ਤੁਸੀਂ ਦੱਸੋ ਨਾ, ਤੁਸੀਂ ਮੌਕੇ ਦੇ ਅਫਸਰ ਹੈਗੇ, ਦੱਸੋ ਨਾ ਕਿੱਥੇ ਲੱਗਾ ਧਰਨਾ, ਦੱਸੋ।
ਇਹ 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 ਧਰਨਾ ਤਾਂ ਤੁਸੀਂ ਰੋਜ਼ ਇਸ ਇਸ ਰੋਡ ਤੇ ਤੇਰੇ ਰੋਡ ਤੇ ਲੰਘਦੇ ਜੇ।
ਰੋਡ ਤੇ ਲੱਗਿਆ ਮਾੜੇ ਮਾੜੇ ਦੱਸ ਦਿਓ।
ਇਹ ਇਹ ਜਿਹੜਾ ਧਰਨਾ ਨਾ, ਇਹ ਜਿਹੜਾ ਆਪਾਂ ਢਿੱਲੋਂ ਹਸਪਤਾਲ ਤੋਂ ਅਗਲੇ ਬੰਨੇ ਜਾਈਏ ਨਾ, ਢਿੱਲੋਂ ਰੋਡ ਨੂੰ, ਦਰਸ਼ ਦੇ ਵਿੱਚ ਪੈਂਦੀ ਹੈ।
ਠੀਕ ਠੀਕ।
ਠੀਕ ਹੈ।